ਧੰਨਵਾਦ।
ਲੈ ਭਾਈ ਵਾਹ। ਹਰਿਆਣਾ ਕਿਆ
ਡਿਪਾਰਟਮੈਂਟ ਦੇ ਨਾਲ ਉਹਦਾ ਨਾਮ ਕਿਸਾਨ ਅਤੇ ਖੇਤ ਮਜ਼ਦੂਰ ਭਲਾਈ ਕਰੋ ਤੇ ਕਿਸਾਨਾਂ ਦੇ ਵੀ ਕਰਜ਼ੇ ਮਾਫ ਕਰੋ ਤੇ ਖੇਤ ਮਜ਼ਦੂਰਾਂ ਦੇ ਵੀ ਕਰਜ਼ੇ ਮਾਫ ਕਰੋ।
ਹੂੰ ਹੂੰ
ਸੋ ਅਸੀਂ ਖੇਤ ਮਜ਼ਦੂਰ ਦਾ ਵੀ ਨਾਲ ਧਿਆਨ ਰੱਖਿਆ ਤੇ ਕਿਸਾਨੀ ਦਾ ਵੀ ਧਿਆਨ ਰੱਖਿਆ।
ਹੂੰ
ਇਹ ਬਹੁਤ ਵੱਡੀਆਂ ਰਿਪੋਰਟਾਂ ਜਿਹੜੀਆਂ ਕਿਸਾਨੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਲਾਹੇਵੰਦ ਧੰਦਾ ਬਣਾ ਸਕਦੀਆਂ।
ਫਿਰ ਸਾਹਿਬ, ਇਹ ਪਹਿਲੀ ਵਾਰੀ ਨਹੀਂ ਹੋਇਆ ਹੈ ਕਿ ਮਜ਼ਦੂਰ ਦੀ ਵੀ ਗੱਲ ਕੀਤੀ ਗਈ ਆ, ਉਸ ਕਮੇਟੀ ਦੇ ਚੇਅਰਮੈਨ ਹੈਗੇ ਹੋ। ਮਤਲਬ ਜਿਹੜਾ ਬੰਦਾ ਆਪ ਜਾ ਕੇ, ਇੱਕ ਕਿਸਾਨੀ ਹੋ ਗਈ ਆ, ਕਿਸਾਨ ਦੇ ਨਾਲ ਜਿਹੜਾ ਮਜ਼ਦੂਰ ਆ ਉਹ ਵੀ ਉਨਾ ਹੀ ਨਾਲ ਜੁੜਿਆ ਹੋਇਆ ਹੁੰਦਾ ਹਰ ਇੱਕ ਚੀਜ਼ ਦੇ ਨਾਲ। ਕਿ ਜੇ ਫਸਲ ਦਾ ਨੁਕਸਾਨ ਹੁੰਦਾ ਤਾਂ ਮਜ਼ਦੂਰ ਦਾ ਵੀ ਨੁਕਸਾਨ ਹੁੰਦਾ, ਕਿਉਂਕਿ ਜਿਹੜਾ ਆਰਥਿਕ ਚੱਕਰ ਹੁੰਦਾ ਹੈ ਉਹਦੇ ਨਾਲ ਮਜ਼ਦੂਰ ਵੀ ਜੁੜਿਆ ਹੁੰਦਾ ਹੈ।
ਅਸੀਂ ਆਪਣੀ ਰਿਪੋਰਟ ਦੇ ਵਿੱਚ ਖਾਸ ਤੌਰ ਤੇ ਇਹੀ ਗੱਲ ਸਾਹਮਣੇ ਰੱਖੀ ਹੈ ਕਿ ਕਿਸਾਨੀ ਦਾ ਮਤਲਬ ਜ਼ਮੀਨ ਦਾ ਮਾਲਕ ਹੀ ਨਹੀਂ ਇਕੱਲਾ, ਪੂਰਾ ਜਿਹੜਾ ਕਿਸਾਨੀ ਕਰਦਾ ਬੰਦਾ, ਚਾਹੇ ਉਹ ਠੇਕੇ ਤੇ ਕਰਦਾ ਹੈ, ਚਾਹੇ ਉਹ ਖੇਤ ਮਜ਼ਦੂਰ ਹੈ, ਉਹ ਸਾਰੇ ਕਿਸਾਨੀ ਦੇ ਅੰਗ ਹੈ। ਇਹਨਾਂ ਸਾਰੇ ਅੰਗਾਂ ਨੂੰ ਤਕੜੇ ਕਰਨਾ ਜ਼ਰੂਰੀ ਹੈ। ਇਸ ਕਰਕੇ ਅੱਜ ਕਿਸਾਨ ਖੁਦਕੁਸ਼ੀ ਕਰ ਰਹੇ, ਖੇਤ ਮਜ਼ਦੂਰ ਖੁਦਕੁਸ਼ੀ ਕਰ ਰਿਹਾ ਹੈ। ਇਸ ਗੱਲ ਨੂੰ ਦੇਖਦੇ ਹੋਏ ਅਸੀਂ ਇਹ ਰਿਕਮੈਂਡ ਕੀਤਾ ਹੈ, ਅਸੀਂ ਇਹ ਸਿਫਾਰਿਸ਼ ਕੀਤੀ ਹੈ ਕਿ ਤੁਸੀਂ ਖੇਤ ਮਜ਼ਦੂਰ ਤੇ ਕਿਸਾਨ ਦੋਨਾਂ ਦਾ ਕਰਜ਼ੇ ਮਾਫੀ ਦੀ ਸਕੀਮ ਲੈ ਕੇ ਆਓ ਤੇ ਦੋਨਾਂ ਨੂੰ ਲਾਭ ਦੇਣ ਵਾਸਤੇ ਮੈਂ ਇੱਕ ਅ, ਸਰਕਾਰ ਨੂੰ ਪ੍ਰੋਜੈਕਟ ਬਣਾ ਕੇ ਦਿੱਤਾ।
ਸਰ, ਮੈਂਬਰ ਪਾਰਲੀਮੈਂਟ ਹੋ ਤੁਸੀਂ, ਅ, ਵੱਖ-ਵੱਖ ਮੁੱਦਿਆਂ ਉੱਤੇ ਬੜੀ ਮੁਖਰ ਹੋ ਕੇ ਆਵਾਜ਼ ਚੱਕਦੇ ਹੋ। ਅ, ਕਿਸਾਨੀ ਦੇ ਮੁੱਦੇ ਉੱਤੇ ਕੇਂਦਰ ਦੇ ਅ, ਜਿਹੜੀ ਸਰਕਾਰ ਆ, ਕਿ ਉਹਦੇ ਨਾਲ ਤੁਹਾਡਾ ਰਾਬਤਾ ਕਾਇਮ ਹੋ ਰਿਹਾ ਇਸ ਚੀਜ਼ ਨੂੰ ਲੈ ਕੇ? ਭਾਵੇਂ ਤੁਸੀਂ ਕਮੇਟੀ ਦੇ ਚੇਅਰਮੈਨ ਵੀ ਹੋ, ਵੱਖ-ਵੱਖ ਤੁਸੀਂ ਮੁੱਦਿਆਂ ਨੂੰ ਲੈ ਕੇ ਉਹਨਾਂ ਦੇ ਅ, ਸਨਮੁਖ ਰੱਖਦੇ ਹੋ। ਅ, ਕਿਸਾਨੀ ਦੇ ਤੌਰ ਤੇ ਤੁਸੀਂ ਕਿੱਦਾਂ ਦੇਖਦੇ ਹੋ ਵੀ ਕੇਂਦਰ ਦਾ ਰਵੱਈਆ ਕਿਸ ਤਰ੍ਹਾਂ ਦੇਖਦੇ ਹੋ ਸਾਰੀ ਚੀਜ਼ ਨੂੰ ਲੈ ਕੇ?
ਇਹ ਜਿਹੜੀ ਰਿਪੋਰਟ ਹੈ, ਇਹ ਪੂਰੀ ਪਾਰਲੀਮੈਂਟ ਦੀ ਹੈ, ਲੋਕ ਸਭਾ ਦੀ ਰਿਪੋਰਟ ਹੈ।
ਜੀ ਜੀ
ਲੋਕ ਸਭਾ ਦੇ ਪੰਜ ਸੌ ਤਰਤਾਲੀ ਮੈਂਬਰਾਂ ਚੋਂ ਤੇ ਰਾਜ ਸਭਾ ਦੇ ਮੈਂਬਰਾਂ ਚੋਂ ਤੀਹ ਮੈਂਬਰ, ਜਿਹਦੇ ਚੋਂ ਵੀਹ ਮੈਂਬਰ ਲੋਕ ਸਭਾ ਦੇ ਹੈ, ਦਸ ਰਾਜ ਸਭਾ ਦੇ, ਉਹਨਾਂ ਦੀ ਇਹ ਸਟੈਂਡਿੰਗ ਕਮੇਟੀ ਹੈ। ਇਹ ਕਨਸਟੀਟਿਊਸ਼ਨਲ ਬਾਡੀ ਹੈ, ਕਾਨੂੰਨ ਦੇ ਦਾਇਰੇ ਵਿੱਚ ਆ ਕੇ ਬਣਾਈ ਗਈ ਹੈ।
ਜੀ ਜੀ
ਇਹਨੂੰ ਲੋਕ ਸਭਾ ਦਾ ਸਪੀਕਰ ਅਨਾਉਂਸ ਕਰਦਾ, ਸਰਕਾਰ ਬਣਾਉਂਦੀ ਹੈ।
ਜੀ
ਤੇ ਇਹਦੀ ਜਿਹੜੀ ਰਿਪੋਰਟ ਹੈ, ਉਹ ਪਾਰਲੀਮੈਂਟ ਦੇ ਵਿੱਚ ਪੇਸ਼ ਹੋਈ ਹੈ ਤੇ ਉਹਨੂੰ ਪਾਰਲੀਮੈਂਟ ਦੀ ਲੋਕ ਸਭਾ ਦੀ ਰਿਪੋਰਟ ਮੰਨਿਆ ਜਾਂਦਾ ਹੈ।
ਹੂੰ ਹੂੰ
ਇਹ ਕੋਈ ਆਮ ਰਿਪੋਰਟ ਨਹੀਂ ਹੈ, ਬਹੁਤ ਅਹਿਮੀਅਤ ਰੱਖਦੀ ਹੈ ਤੇ ਸਰਕਾਰ ਨੂੰ ਇਹਦੇ ਬਾਰੇ ਸੋਚਣਾ ਹੀ ਪਏਗਾ ਤੇ ਜਾਂ ਕੋਈ ਜਵਾਬ ਦੇਣਾ ਪਏਗਾ।
ਜੀ ਹੂੰ ਹੂੰ
ਸੋ ਇਹ ਜਿਹੜੀ ਰਿਪੋਰਟ ਹੈ, ਇੱਕ ਇਹ ਸਮਝ ਲਓ ਕਿ ਮੀਲ ਪੱਥਰ ਹੈ ਆਉਣ ਵਾਲੇ ਸਮੇਂ ਦੇ ਬਾਅਦ।
ਹੂੰ ਜੀ ਸਭ ਆਖਰੀ ਦੋ ਸਵਾਲ ਨੇ। ਰਾਹੁਲ ਗਾਂਧੀ ਉੱਤੇ ਐਫ ਆਈ ਆਰ ਦਰਜ ਹੋਈ।
ਇਹ ਰਾਜਨੀਤਿਕ ਗੱਲਾਂ ਆਪਾਂ ਫੇਰ ਕਰ ਲਾਂਗੇ।
ਧੰਨਵਾਦ। ਸੋ ਅ, ਹੂੰ
ਕਿ ਤੁਸੀਂ ਐਗਰੀਕਲਚਰ ਵਿਭਾਗ ਦਾ ਡਿਪਾਰਟਮੈਂਟ ਦਾ ਜਿਹੜਾ ਕਿਸਾਨ ਭਲਾਈ ਡਿਪਾਰਟਮੈਂਟ ਹੈ ਨਾਲ, ਉਹਦਾ ਨਾਮ ਕਿਸਾਨ ਅਤੇ ਖੇਤ ਮਜ਼ਦੂਰ ਭਲਾਈ ਕਰੋ ਤੇ ਕਿਸਾਨਾਂ ਦੇ ਵੀ ਕਰਜ਼ੇ ਮਾਫ ਕਰੋ ਤੇ ਖੇਤ ਮਜ਼ਦੂਰਾਂ ਦੇ ਵੀ ਕਰਜ਼- ਕਰਜ਼ੇ ਮਾਫ ਕਰੋ।
ਹੂੰ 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 ਹੂੰ
ਸੋ ਅਸੀਂ ਖੇਤ ਮਜ਼ਦੂਰ ਦਾ ਵੀ ਨਾਲ ਧਿਆਨ ਰੱਖਿਆ ਤੇ ਕਿਸਾਨੀ ਦਾ ਵੀ ਧਿਆਨ ਰੱਖਿਆ।
ਹੂੰ
ਇਹ ਬਹੁਤ ਵੱਡੀਆਂ ਰਿਪੋਰਟਾਂ ਜਿਹੜੀਆਂ ਕਿਸਾਨੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਲਾਹੇਵੰਦ ਧੰਦਾ ਬਣਾ ਸਕਦੀਆਂ।
ਫਿਰ ਸਾਹਿਬ, ਇਹ ਪਹਿਲੀ ਵਾਰੀ ਨਹੀਂ ਹੋਇਆ ਹੈ ਕਿ ਮਜ਼ਦੂਰ ਦੀ ਵੀ ਗੱਲ ਕੀਤੀ ਗਈ ਆ, ਉਸ ਕਮੇਟੀ ਦੇ ਚੇਅਰਮੈਨ ਹੈਗੇ ਹੋ। ਅ, ਮਤਲਬ ਜਿਹੜਾ ਬੰਦਾ ਆਪ ਜਾ ਕੇ ਇੱਕ ਤਾਂ ਕਿਸਾਨੀ ਹੋ ਗਈ ਆ, ਕਿਸਾਨ ਦੇ ਨਾਲ ਅ, ਜਿਹੜਾ ਮਜ਼ਦੂਰ ਆ ਉਹ ਵੀ ਉਨਾ ਹੀ ਨਾਲ ਜੁੜਿਆ ਹੋਇਆ ਹੁੰਦਾ ਹਰ ਇੱਕ ਚੀਜ਼ ਦੇ ਨਾਲ, ਕਿ ਜੇ ਅ, ਫਸਲ ਦਾ ਨੁਕਸਾਨ ਹੁੰਦਾ ਤਾਂ ਉਹ ਮਜ਼ਦੂਰ ਦਾ ਵੀ ਨੁਕਸਾਨ ਹੁੰਦਾ, ਕਿਉਂਕਿ ਜਿਹੜਾ ਆਰਥਿਕ ਚੱਕਰ ਹੁੰਦਾ ਹੈ ਉਹਦੇ ਨਾਲ ਅ, ਮਜ਼ਦੂਰ ਵੀ ਜੁੜਿਆ ਹੁੰਦਾ ਹੈ।
ਅਸੀਂ ਆਪਣੀ ਰਿਪੋਰਟ ਦੇ ਵਿੱਚ ਖਾਸ ਤੌਰ ਤੇ ਇਹੀ ਗੱਲ ਸਾਹਮਣੇ ਰੱਖੀ ਹੈ ਕਿ ਕਿਸਾਨੀ ਦਾ ਮਤਲਬ ਜ਼ਮੀਨ ਦਾ ਮਾਲਕ ਹੀ ਨਹੀਂ ਇਕੱਲਾ, ਪੂਰਾ ਜਿਹੜਾ ਕਿਸਾਨੀ ਕਰਦਾ ਬੰਦਾ, ਚਾਹੇ ਉਹ ਠੇਕੇ ਤੇ ਕਰਦਾ ਹੈ, ਚਾਹੇ ਉਹ ਖੇਤ ਮਜ਼ਦੂਰ ਹੈ, ਉਹ ਸਾਰੇ ਕਿਸਾਨੀ ਦੇ ਅੰਗ ਹੈ।
ਹੂੰ
ਇਹਨਾਂ ਸਾਰੇ ਅੰਗਾਂ ਨੂੰ ਤਕੜੇ ਕਰਨਾ ਜ਼ਰੂਰੀ ਹੈ।
ਹੂੰ
ਇਸ ਕਰਕੇ ਅੱਜ ਕਿਸਾਨ ਖੁਦਕੁਸ਼ੀ ਕਰ ਰਹੇ, ਖੇਤ ਮਜ਼ਦੂਰ ਖੁਦਕੁਸ਼ੀ ਕਰ ਰਿਹਾ ਹੈ। ਇਸ ਗੱਲ ਨੂੰ ਦੇਖਦੇ ਹੋਏ ਅਸੀਂ ਇਹ ਰਿਕਮੈਂਡ ਕੀਤਾ ਹੈ, ਅਸੀਂ ਇਹ ਸਿਫਾਰਿਸ਼ ਕੀਤੀ ਹੈ ਕਿ ਤੁਸੀਂ ਖੇਤ ਮਜ਼ਦੂਰ ਤੇ ਕਿਸਾਨ ਦੋਨਾਂ ਦਾ ਕਰਜ਼ੇ ਮਾਫੀ ਦੀ ਸਕੀਮ ਲੈ ਕੇ ਆਓ ਤੇ ਦੋਨਾਂ ਨੂੰ ਲਾਭ ਦੇਣ ਵਾਸਤੇ ਮੈਂ ਇੱਕ ਸਰਕਾਰ ਨੂੰ ਪ੍ਰੋਜੈਕਟ ਬਣਾ ਕੇ ਦਿੱਤਾ।
ਹੂੰ ਸਰ, ਮੈਂਬਰ ਪਾਰਲੀਮੈਂਟ ਹੋ ਤੁਸੀਂ, ਵੱਖ-ਵੱਖ ਮੁੱਦਿਆਂ ਉੱਤੇ ਬੜੀ ਮੁਖਰ ਹੋ ਕੇ ਆਵਾਜ਼ ਚੱਕਦੇ ਹੋ। ਕਿਸਾਨੀ ਦੇ ਮੁੱਦੇ ਉੱਤੇ ਕੇਂਦਰ ਦੇ ਜਿਹੜੀ ਸਰਕਾਰ ਆ, ਕਿ ਉਹਦੇ ਨਾਲ ਤੁਹਾਡਾ ਰਾਬਤਾ ਕਾਇਮ ਹੋ ਰਿਹਾ ਇਸ ਚੀਜ਼ ਨੂੰ ਲੈ ਕੇ? ਭਾਵੇਂ ਤੁਸੀਂ ਕਮੇਟੀ ਦੇ ਚੇਅਰਮੈਨ ਵੀ ਹੋ, ਵੱਖ-ਵੱਖ ਤੁਸੀਂ ਮੁੱਦਿਆਂ ਨੂੰ ਲੈ ਕੇ ਉਹਨਾਂ ਦੇ ਸਨਮੁਖ ਰੱਖਦੇ ਹੋ। ਕਿਸਾਨੀ ਦੇ ਤੌਰ ਤੇ ਤੁਸੀਂ ਕਿੱਦਾਂ ਦੇਖਦੇ ਹੋ ਵੀ ਕੇਂਦਰ ਦਾ ਰਵੱਈਆ ਕਿਸ ਤਰ੍ਹਾਂ ਦੇਖਦੇ ਹੋ ਸਾਰੀ ਚੀਜ਼ ਨੂੰ ਲੈ ਕੇ?
ਇਹ ਜਿਹੜੀ ਰਿਪੋਰਟ ਹੈ, ਇਹ ਪੂਰੀ ਪਾਰਲੀਮੈਂਟ ਦੀ ਹੈ, ਲੋਕ ਸਭਾ ਦੀ ਰਿਪੋਰਟ ਹੈ।
ਜੀ ਜੀ
ਲੋਕ ਸਭਾ ਦੇ ਪੰਜ ਸੌ ਤਰਤਾਲੀ ਮੈਂਬਰਾਂ ਚੋਂ ਤੇ ਰਾਜ ਸਭਾ ਦੇ ਮੈਂਬਰਾਂ ਚੋਂ ਤੀਹ ਮੈਂਬਰ, ਜਿਹਦੇ ਚੋਂ ਵੀਹ ਮੈਂਬਰ ਲੋਕ ਸਭਾ ਦੇ ਹੈ, ਦਸ ਰਾਜ ਸਭਾ ਦੇ, ਉਹਨਾਂ ਦੀ ਇਹ ਸਟੈਂਡਿੰਗ ਕਮੇਟੀ ਹੈ। ਇਹ ਕਨਸਟੀਟਿਊਸ਼ਨਲ ਬਾਡੀ ਹੈ, ਕਾਨੂੰਨ ਦੇ ਦਾਇਰੇ ਵਿੱਚ ਆ ਕੇ ਬਣਾਈ ਗਈ ਹੈ।
ਜੀ ਜੀ।
ਇਹਨੂੰ ਲੋਕ ਸਭਾ ਦਾ ਸਪੀਕਰ ਅਨਾਉਂਸ ਕਰਦਾ, ਸਰਕਾਰ ਬਣਾਉਂਦੀ ਹੈ।
ਜੀ।
ਤੇ ਇਹਦੀ ਜਿਹੜੀ ਰਿਪੋਰਟ ਹੈ, ਉਹ ਪਾਰਲੀਮੈਂਟ ਦੇ ਵਿੱਚ ਪੇਸ਼ ਹੋਈ ਹੈ ਤੇ ਉਹਨੂੰ ਪਾਰਲੀਮੈਂਟ ਦੀ ਲੋਕ ਸਭਾ ਦੀ ਰਿਪੋਰਟ ਮੰਨਿਆ ਜਾਂਦਾ ਹੈ।
ਹੂੰ ਹੂੰ
ਇਹ ਕੋਈ ਆਮ ਰਿਪੋਰਟ ਨਹੀਂ ਹੈ, ਬਹੁਤ ਅਹਿਮੀਅਤ ਰੱਖਦੀ ਹੈ ਤੇ ਸਰਕਾਰ ਨੂੰ ਇਹਦੇ ਬਾਰੇ ਸੋਚਣਾ ਹੀ ਪਏਗਾ ਤੇ ਜਾਂ ਕੋਈ ਜਵਾਬ ਦੇਣਾ ਪਏਗਾ।
ਜੀ, ਹੂੰ ਹੂੰ
ਸੋ ਇਹ ਜਿਹੜੀ ਰਿਪੋਰਟ ਹੈ, ਇੱਕ ਇਹ ਸਮਝ ਲਓ ਕਿ ਮੀਲ ਪੱਥਰ ਹੈ ਆਉਣ ਵਾਲੇ ਸਮੇਂ ਦੇ ਬਾਅਦ।
ਹੂੰ ਜੀ ਸਭ ਆਖਰੀ ਦੋ ਸਵਾਲ ਨੇ। ਰਾਹੁਲ ਗਾਂਧੀ ਉੱਤੇ ਐਫ ਆਈ ਆਰ ਦਰਜ ਹੋਈ।
ਇਹ ਰਾਜਨੀਤਿਕ ਗੱਲਾਂ ਆਪਾਂ ਫੇਰ ਕਰ ਲਾਂਗੇ।
ਧੰਨਵਾਦ।